ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਬਦਨ ਮੇਰਾ ਮਿੱਟੀ ਦਾ ਤੇ ਸਾਹ ਮੇਰੇ ਉਧਾਰ ਹਨ, ਘੁਮੰਡ ਕਰਾਂ ਤਾਂ ਕਿਸ ਗੱਲ ਦਾ, ਇੱਥੇ ਅਸੀਂ ਸਭ ਤਾਂ ਕਿਰਾਏਦਾਰ ਹਾਂ। ਇੱਕ ਬਹੁਤ ਛੋਟੀ ਜਿਹੀ ਕਹਾਣੀ ਅਤੇ ਇਹ ਕਹਾਣੀ ਗੁਰੂਕੁਲ ਵਿੱਚ ਪੜ੍ਹ ਰਹੇ ਇੱਕ ਬੱਚੇ ਦੀ ਹੈ, ਜਿਸ ਦਾ ਆਖਰੀ ਦਿਨ ਸੀ ਗੁਰੂਕੁਲ ਵਿੱਚ। ਉਹ ਗੁਰੂ ਜੀ ਨੂੰ ਪ੍ਰਣਾਮ ਕਰਨ ਅਤੇ ਵਿਦਾ ਲੈਣ ਲਈ ਗਿਆ ਤਾਂ ਗੁਰੂ ਜੀ ਨੇ ਬਦਲੇ ਵਿੱਚ ਉਸ ਨੂੰ ਇੱਕ ਭੇਟ ਦਿੱਤੀ, ਇੱਕ ਤੋਹਫ਼ਾ ਦਿੱਤਾ ਅਤੇ ਕਿਹਾ ਕਿ ਬੇਟਾ, ਇਹ ਇੱਕ ਅਜਿਹਾ ਦਰਪਣ ਹੈ ਜੋ ਸਾਹਮਣੇ ਵਾਲੇ ਦੇ ਮਨ ਵਿੱਚ ਕੀ ਚੱਲ ਰਿਹਾ ਹੈ, ਦੁਰਗੁਣ ਹਨ, ਅਵਗੁਣ ਹਨ ਜਾਂ ਚੰਗੇ ਗੁਣ ਹਨ, ਸਭ ਦੱਸ ਦਿੰਦਾ ਹੈ। ਉਹ ਬੱਚਾ ਬਹੁਤ ਖੁਸ਼ ਹੋਇਆ ਤੇ ਸੋਚਣ ਲੱਗਾ, ਗੁਰੂ ਜੀ ਨੇ ਤਾਂ ਬਹੁਤ ਅਨਮੋਲ ਭੇਟ ਦਿੱਤੀ ਹੈ ਅਤੇ ਉਸ ਨੂੰ ਲੱਗਿਆ ਸਭ ਤੋਂ ਪਹਿਲਾਂ ਗੁਰੂ ਜੀ ਨੂੰ ਹੀ ਦੇਖ ਲੈਂਦਾ ਹਾਂ ਕਿ ਕਿਵੇਂ ਦੇ ਦਿਖਦੇ ਹਨ। ਤਾਂ ਗੁਰੂ ਜੀ ਦੇ ਵੱਲ ਉਸਨੇ ਸ਼ੀਸ਼ਾ ਘੁਮਾਇਆ ਤਾਂ ਗੁਰੂ ਜੀ ਦੇ ਅੰਦਰ ਉਸਨੂੰ ਦੁਰਗੁਣ ਦਿਖਾਈ ਦਿੱਤੇ ਅਤੇ ਉਸਨੂੰ ਦਿਖਾਈ ਦਿੱਤਾ ਕਿ ਕ੍ਰੋਧ ਬਚਿਆ ਹੋਇਆ ਹੈ, ਹੰਕਾਰ ਬਚਿਆ ਹੋਇਆ ਹੈ। ਹੁਣ ਗੁਰੂ ਜੀ ਸਨ, ਕੁਝ ਬੋਲ ਨਹੀਂ ਸਕਦਾ ਸੀ, ਉਹਨੇ ਹੀ ਭੇਟ ਦਿੱਤੀ ਸੀ ਤਾਂ ਕੁਝ ਬੋਲਿਆ ਨਹੀਂ, ਚੁੱਪਚਾਪ ਪ੍ਰਣਾਮ ਕਰਕੇ ਨਿਕਲ ਗਿਆ ਅਤੇ ਜਦੋਂ ਬਾਹਰ ਜਾ ਰਿਹਾ ਸੀ ਘਰ ਵੱਲ ਤਾਂ ਸੋਚ ਰਿਹਾ ਸੀ ਕਿ ਕਿਹੋ ਜਿਹੇ ਗੁਰੂ ਹਨ, ਇਹਨਾਂ ਨੂੰ ਮੈਂ ਆਪਣਾ ਆਦਰਸ਼ ਮੰਨਿਆ ਅਤੇ ਇਹਨਾਂ ਦੇ ਅੰਦਰ ਅਵਗੁਣ ਬਚੇ ਹੋਏ ਹਨ ਅਤੇ ਇਹਨਾਂ ਨੇ ਆਪਣੇ ਹੀ ਅਵਗੁਣਾਂ ਨੂੰ ਖਤਮ ਨਹੀਂ ਕੀਤਾ ਹੈ। ਇਹਨਾਂ ਦੇ ਅੰਦਰ ਬੁਰਾਈਆਂ ਬਚੀਆਂ ਹੋਈਆਂ ਹਨ। ਭਰੋਸਾ ਬਹੁਤ ਟੁੱਟਦਾ ਜਾ ਰਿਹਾ ਸੀ। ਰਸਤੇ ਵਿੱਚ ਉਸਨੂੰ ਉਸਦਾ ਇੱਕ ਪੁਰਾਣਾ ਦੋਸਤ ਮਿਲਿਆ। ਸੋਚਿਆ ਕਿ ਚਲੋ ਇਸ ਦੀ ਵੀ ਪ੍ਰੀਖਿਆ ਲੈ ਲੈਂਦਾ ਹਾਂ। ਹੁਣ ਉਸਦੇ ਕੋਲ ਇੱਕ ਅਜਿਹਾ ਹਥਿਆਰ ਆ ਚੁੱਕਿਆ ਸੀ, ਇੱਕ ਅਜਿਹਾ ਸ਼ੀਸ਼ਾ ਆ ਚੁੱਕਿਆ ਸੀ, ਸਾਹਮਣੇ ਵਾਲੇ ਦੇ ਮਨ ਵਿੱਚ ਕੀ ਚੱਲ ਰਿਹਾ ਹੈ ਪਤਾ ਕਰ ਸਕਦਾ ਹੈ। ਤਾਂ ਉਸਨੇ ਆਪਣੇ ਇੱਕ ਦੋਸਤ ਨੂੰ ਵੀ ਦਿਖਾਇਆ, ਕਿਹਾ ਕਿ ਭਾਈ ਦੇਖਣਾ ਇੱਕ ਵਾਰ ਆਪਣਾ ਚਿਹਰਾ ਅਤੇ ਉਸਦੇ ਮਨ ਦੇ ਭਾਵ ਪੜ੍ਹ ਲਏ। ਉਸਦੇ ਅੰਦਰ ਵੀ ਬਹੁਤ ਸਾਰੀਆਂ ਬੁਰਾਈਆਂ ਸਨ, ਅਵਗੁਣ ਸਨ, ਕਾਮ, ਕ੍ਰੋਧ, ਮੋਹ, ਲੋਭ ਬਚਿਆ ਹੋਇਆ ਸੀ ਅਤੇ ਉਸਦਾ ਭਰੋਸਾ ਟੁੱਟ ਗਿਆ ਦੋਸਤ ਉੱਪਰੋਂ ਵੀ। ਅੱਗੇ ਵਧਿਆ, ਉਸਨੂੰ ਇੱਕ ਰਿਸ਼ਤੇਦਾਰ ਦਿਖਾਈ ਦਿੱਤਾ। ਉਸਨੂੰ ਲੱਗਿਆ ਕਿ ਚਲੋ ਇਹਨਾਂ ਦਾ ਵੀ ਹਾਲ ਜਾਣ ਲੈਂਦੇ ਹਾਂ, ਤਾਂ ਉਸਨੂੰ ਵੀ ਦਿਖਾਇਆ, ਕਿਹਾ ਕਿ ਬੜੇ ਕਮਾਲ ਦਾ ਦਰਪਣ ਮੈਂ ਲਿਆਇਆ ਹਾਂ। ਉਸਨੇ ਆਪਣਾ ਚਿਹਰਾ ਦੇਖਿਆ ਤਾਂ ਉਸ ਬੱਚੇ ਨੇ ਉਸਦੇ ਭਾਵ ਪੜ੍ਹ ਲਏ ਕਿ ਰਿਸ਼ਤੇਦਾਰ ਵਿੱਚ ਵੀ ਬਹੁਤ ਕਮੀਆਂ ਹਨ। ਉਸ ਦਾ ਭਰੋਸਾ ਹੌਲੀ-ਹੌਲੀ ਸੰਸਾਰ ਤੋਂ ਉੱਠਣ ਲੱਗਾ। ਕਹਿਣ ਲੱਗਾ ਕਿ ਗੁਰੂ ਜੀ ਵਿੱਚ ਵੀ ਕਮੀਆਂ ਹਨ, ਦੋਸਤ ਵਿੱਚ ਵੀ ਕਮੀਆਂ ਹਨ ਤੇ ਰਿਸ਼ਤੇਦਾਰ ਵਿੱਚ ਵੀ ਕਮੀਆਂ ਹਨ। ਕੀ ਚੱਲ ਰਿਹਾ ਹੈ ਦੁਨੀਆ ਵਿੱਚ? ਲੋਕ ਦੱਸਦੇ ਕੀ ਹਨ ਤੇ ਅੰਦਰੋਂ ਕਿਹੋ ਜਿਹੇ ਹਨ? ਦੋ ਮੂੰਹੀ ਦੁਨੀਆ ਹੈ।
ਕਿਹੋ ਜਿਹਾ ਸੰਸਾਰ ਹੈ। ਬਹੁਤ ਗੁੱਸਾ ਕਰ ਰਿਹਾ ਸੀ ਅੰਦਰ ਹੀ ਅੰਦਰ। ਤੇ ਹੁਣ ਉਹ ਆਪਣੇ ਘਰ ਦੀ ਗਲੀ ਵੱਲ ਆ ਚੁੱਕਿਆ ਸੀ ਤੇ ਗਲੀ ਵਿੱਚੋਂ ਜਦੋਂ ਘਰ ਵੱਲ ਜਾ ਰਿਹਾ ਸੀ ਤਾਂ ਸੋਚ ਰਿਹਾ ਸੀ ਕਿ ਮਾਂ-ਬਾਪ ਜੋ ਹਨ ਮੇਰੇ, ਉਹਨਾਂ ਵਿੱਚ ਕੋਈ ਦੁਰਗੁਣ ਨਹੀਂ ਹੋਵੇਗਾ, ਕੋਈ ਅਵਗੁਣ ਨਹੀਂ ਹੋਵੇਗਾ, ਉਹ ਨਿਰਮਲ ਹੋਣਗੇ। ਮੇਰੇ ਪਿਤਾ ਜੀ ਤਾਂ ਬਹੁਤ ਚੰਗੇ ਇਨਸਾਨ ਹਨ, ਸਮਾਜ ਵਿੱਚ ਸਾਰੇ ਉਹਨਾਂ ਦਾ ਬਹੁਤ ਆਦਰ ਮਾਣ ਕਰਦੇ ਹਨ। ਮਾਂ ਨੂੰ ਦੇਵਕੁਲ ਮੰਨਦੇ ਹਨ ਸਾਰੇ। ਤਾਂ ਘਰ ਗਿਆ, ਜਾ ਕੇ ਪਿਤਾ ਜੀ ਨੂੰ ਸਭ ਤੋਂ ਪਹਿਲਾਂ ਦਿਖਾਇਆ ਕਿ ਦੇਖੋ ਸ਼ੀਸ਼ੇ ਵਿੱਚ ਆਪਣਾ ਚਿਹਰਾ, ਤੁਹਾਡੇ ਲਈ ਲਿਆਇਆ ਹਾਂ। ਤਾਂ ਪਿਤਾ ਜੀ ਵਿੱਚ ਵੀ ਉਸ ਨੂੰ ਅਵਗੁਣ ਦਿਖਾਈ ਦਿੱਤੇ, ਬੁਰਾਈਆਂ ਦਿਖਾਈਆਂ ਦਿੱਤੀਆਂ। ਉਸ ਦਾ ਤਾਂ ਭਰੋਸਾ ਹੀ ਟੁੱਟ ਗਿਆ। ਮਾਤਾ ਜੀ ਨੂੰ ਦਿਖਾਇਆ ਤਾਂ ਉਹਨਾਂ ਵਿੱਚ ਵੀ ਕਮੀਆਂ ਦਿਖਾਈ ਦਿੱਤੀਆਂ। ਉਸ ਨੂੰ ਲੱਗਿਆ ਕਿ ਬਿਨਾਂ ਦੇਰੀ ਕੀਤੇ ਵਾਪਸ ਗੁਰੂਕੁਲ ਜਾਂਦਾ ਹਾਂ ਤੇ ਇਹ ਵਾਪਸ ਗੁਰੂ ਜੀ ਨੂੰ ਸੌਂਪਦਾ ਹਾਂ ਤੇ ਉਹਨਾਂ ਨੂੰ ਪੁੱਛਦਾ ਹਾਂ ਕਿ ਇਹ ਚੱਲ ਕੀ ਰਿਹਾ ਹੈ ਦੁਨੀਆ ਵਿੱਚ, ਕਿੰਨੀ ਦੋਮੁਹੀ ਦੁਨੀਆ ਹੋ ਗਈ ਹੈ। ਤੇ ਸਿੱਧਾ ਗੁਰੂਕੁਲ ਵਿੱਚ ਵਾਪਸ ਗਿਆ ਤੇ ਜਾ ਕੇ ਗੁਰੂ ਜੀ ਨੂੰ ਪ੍ਰਣਾਮ ਕੀਤਾ ਤੇ ਕਿਹਾ ਕਿ ਦਰਪਣ ਤੁਸੀਂ ਕੀ ਦੇ ਦਿੱਤਾ ਹੈ, ਇਸ ਵਿੱਚ ਸਭ ਦੇ ਭਾਵ ਪਤਾ ਚੱਲ ਰਹੇ ਹਨ ਅਤੇ ਦੇਖੋ ਤੁਸੀਂ ਕਿਹੋ ਜਿਹੀ ਦੁਨੀਆ ਚੱਲ ਰਹੀ ਹੈ, ਇੱਥੋਂ ਤੱਕ ਗੁਰੂ ਜੀ ਤੁਹਾਡੇ ਵਿੱਚ ਵੀ ਬੁਰਾਈਆਂ ਬਚੀਆਂ ਹੋਈਆਂ ਹਨ, ਤੁਸੀਂ ਵੀ ਆਪਣੀਆਂ ਬੁਰਾਈਆਂ ਤੇ ਕੰਮ ਨਹੀਂ ਕੀਤਾ, ਤੁਸੀਂ ਨਿਰਮਲ ਨਹੀਂ ਹੋਏ। ਗੁਰੂ ਜੀ ਜ਼ੋਰ-ਜ਼ੋਰ ਨਾਲ ਹੱਸਣ ਲੱਗੇ ਅਤੇ ਕਹਿਣ ਲੱਗੇ, ਇੱਕ ਸਕਿੰਟ ਲਈ ਰੁਕਣਾ। ਉਸਨੇ ਉਸ ਨੂੰ ਦਰਪਣ ਨੂੰ ਬੱਚੇ ਦੇ ਵੱਲ ਘੁਮਾ ਦਿੱਤਾ ਅਤੇ ਕਿਹਾ ਕਿ ਆਪਣਾ ਚਿਹਰਾ ਦੇਖ ਤੇ ਫਿਰ ਦੱਸਿਆ ਉਸਨੂੰ ਕਿ ਦੇਖ ਕਿੰਨੇ ਸਾਰੇ ਅਵਗੁਣ ਤੇਰੇ ਅੰਦਰ ਹਨ। ਉਸ ਦਾ ਪੂਰਾ ਮਨ ਮੈਲਾ ਸੀ, ਕਿਤੇ ਵੀ ਨਿਰਮਲਤਾ ਨਹੀਂ ਸੀ, ਸਾਰੇ ਗੁਣ ਕਾਮ, ਕ੍ਰੋਧ, ਮੋਹ, ਲੋਭ ਸਭ ਨਾਲ ਭਰਿਆ ਹੋਇਆ ਹੈ। ਗੁਰੂ ਜੀ ਨੇ ਕਿਹਾ ਕਿ ਬੇਟਾ, ਇਹ ਦਰਪਣ ਤੈਨੂੰ ਇਸ ਲਈ ਦਿੱਤਾ ਸੀ ਤਾਂ ਕਿ ਤੂੰ ਆਪਣੇ ਆਪ ਨੂੰ ਦੇਖੇ ਅਤੇ ਆਪਣੀ ਬੁਰਾਈ ਨੂੰ, ਆਪਣੇ ਦੁਰਗੁਣਾਂ ਨੂੰ ਨਸ਼ਟ ਕਰ ਸਕੇ। ਬੁਰਾਈਆਂ ਨੂੰ ਮਿਟਾਓ ਅਤੇ ਚੰਗੇ ਇਨਸਾਨ ਬਣੋ। ਤੂੰ ਪੂਰਾ ਦਿਨ ਕੱਢ ਦਿੱਤਾ ਇਹ ਦੇਖਣ ਵਿੱਚ ਕਿ ਕਿਸ ਵਿੱਚ ਕੀ ਭਰਿਆ ਹੋਇਆ ਹੈ, ਜਦੋਂ ਕਿ ਇਹ ਨਹੀਂ ਦੇਖਿਆ ਕਿ ਮੇਰੇ ਅੰਦਰ ਕਿੰਨੀਆਂ ਬੁਰਾਈਆਂ ਹਨ। ਇਸ ਦੁਨੀਆ ਵਿੱਚ ਸਾਰੇ ਇਹੀ ਕਰ ਰਹੇ ਹਨ, ਦੂਜਿਆਂ ਦੇ ਅਵਗੁਣ ਦੇਖ ਰਹੇ ਹਨ, ਦੂਜਿਆਂ ਦੀਆਂ ਬੁਰਾਈਆਂ ਬਾਰੇ ਗੱਲਾਂ ਕਰ ਰਹੇ ਹਨ, ਸਮਾਂ ਬਰਬਾਦ ਕਰ ਰਹੇ ਹਨ, ਬਜਾਏ ਕਿ ਆਪਣੇ ਜੋ ਅਵਗੁਣ ਹਨ, ਆਪਣੀਆਂ ਜੋ ਬੁਰਾਈਆਂ ਹਨ, ਉਹਨਾਂ ਨੂੰ ਨਸ਼ਟ ਕਰਨ ਦੇ। ਸਾਨੂੰ ਸਭ ਤੋਂ ਪਹਿਲਾਂ ਆਪਣੇ ਅੰਦਰ ਦੀਆਂ ਬੁਰਾਈਆਂ ਨੂੰ ਖਤਮ ਕਰਨਾ ਹੋਵੇਗਾ ਅਤੇ ਸਭ ਅਜਿਹਾ ਕਰਨ ਲੱਗ ਗਏ ਤਾਂ ਦੁਨੀਆ ਆਪਣੇ ਆਪ ਨਿਰਮਲ ਬਣ ਜਾਵੇਗੀ। ਪਰ ਦਿੱਕਤ ਇਹ ਹੈ ਕਿ ਸਭ ਦੂਜਿਆਂ ਵਿੱਚ ਬੁਰਾਈਆਂ ਲੱਭਦੇ ਹਨ। ਇਹੀ ਇਹ ਕਹਾਣੀ ਸਿਖਾਉਂਦੀ ਹੈ। ਧੰਨਵਾਦ।